ਅਲੈਨੋ ਜਿੰਨਾ ਉਹਦਾ ਹਿੱਸਾ ਬਣਦਾ ਸੀ ਉਹ ਆਪਣਾ ਪਾਣੀ ਦਾ ਹਿੱਸਾ 31 ਮਾਰਚ ਤੱਕ ਵਰਤ ਚੁੱਕੇ ਹੁਣ ਉਹ ਫੇਰ 8500 ਕਿਊਬਿਕ ਫੁੱਟ ਪਾਣੀ ਹੋਰ ਮੰਗਦੇ ਨੇ ਤੇ ਸਾਡੇ ਚੀਫ ਮਿਨਿਸਟਰ ਨੇ ਡਰਾਮਾ ਜਿਹਾ ਕਰਕੇ ਕਹਿੰਦਾ ਸੀ ਨਹੀਂ ਦੇਣਾ ਮੈਨੂੰ ਨਹੀਂ ਵਿਸ਼ਵਾਸ ਵੀ ਇਹ ਬਹੁਤ ਪੈਰ ਅਡਾ ਸਕੂ ਇਹ ਅਡਾਉ ਅਸੀਂ ਇਹਦੇ ਧਨਵਾਦੀ ਹੋਵਾਂਗੇ ਕਿਉਂਕਿ ਪੰਜਾਬ ਦੀ ਲੋੜ ਹੈ ਪੰਜਾਬ ਦਾ ਕਸਟੋਡੀਅਨ ਹੈ ਜੇ ਹੁਣ ਵੀ ਪਾਣੀ ਚਲਾ ਗਿਆ ਤਾਂ ਪੰਜਾਬ ਦੇ ਲੋਕੇ ਨੂੰ ਕਦੀ ਮਾਫਰੀ ਕਰਨਗੇ ਕਿਉਂਕਿ ਜਦੋਂ ਸਾਡੇ ਕੋਲ ਪਾਣੀ ਦਾ ਲੈਵਲ ਘਟ ਗਿਆ ਹੈ ਤੇ ਕੀ ਇਹ ਯਕੀਨਨ ਸਾਡੇ ਬੋਰ ਬੈਠਣੇ ਨੇ ਅਸੀਂ ਤੀਸਰੇ ਇੱਕ ਵਾਰ ਫਿਰ ਜਾਣ ਵਾਲੇ ਆ ਬੋਰ ਬੈਠਣੇ ਨੇ ਸਾਡੇ ਕੋਲ ਕੋਈ ਚਾਰਾ ਨਹੀਂ ਨਹਿਰੀ ਪਾਣੀ ਤੇ ਬਿਨਾ ਫਸਲਾਂ ਨਹੀਂ ਹੋਣਗੀਆਂ ਤੇ ਪਾਣੀ ਸਾਡੇ ਕੋਲ ਸਾਡੇ ਡੈਮਾਂ 'ਚ ਹੈ ਨਹੀਂ ਹਰਿਆਣਾ ਜਿਹੜਾ ਆਲਰੇਡੀ ਆਪਣਾ ਸ਼ੇਰ ਵਰਤ ਚੁੱਕਾ ਹੁਣ ਡਰਾ ਰਹੇ ਨੇ ਪੰਜਾਬ ਨੂੰ ਦਬਕੇ ਮਾਰ ਰਹੇ ਨੇ ਸੈਂਟਰ ਵਾਲੇ ਵੀ ਬਾਹਰ ਬੜੀ ਹਕੂਮਤਾਂ ਉੱਤੇ ਵੀ ਉਹ ਵੀ ਪੰਜਾਬਤੀ ਦਬਾਅ ਪਾ ਰਹੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਸੁਣਦੇ ਸਮਝਦੇ ਹੋ ਇੱਕ ਦਿਹਾੜੀ ਦੇ ਵਿੱਚ BBMP ਦੇ ਸਾਰੇ ਮਤਲਬ ਉਤਲ ਕਰ ਦਿੱਤੀਆਂ ਹਦਰਾਬਦੀਆਂ ਕਰ ਦਿੱਤੀਆਂ ਕਿ ਇਸ ਕਰਕੇ ਹੋਈਆਂ ਕਿ ਸਾਡੇ ਮੁੱਖ ਮੰਤਰੀ ਨੇ ਡੈਂਸ਼ਿਪੀ ਐਕਟ ਲਾਗੂ ਕਰਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਇਹ ਸਾਰਾ ਕੁਝ ਤੇ ਅੱਜ ਪੰਜਾਬ ਦੀ ਸਜਾ ਭੁਗਤ ਰਿਹਾ ਉਹ ਮੈਂ ਬੜੀ ਦੇਰ ਤੋਂ ਇਸ ਗੱਲ ਦੀ ਤਿਆਰੀ ਸੀ ਕਿ ਯਾਦ ਸਰਕਾਰਾਂ ਆਪਣੇ ਆਪ ਕਰਨ ਦੇ ਨਹੀਂ ਕਰਨ ਕਈ ਨੋਟਿਸ ਦੇ ਦੇ ਐਸ ਵਾਰੀ ਚੁੰਨੇ ਦੀ ਲੋਾਈ ਤੋਂ ਬਾਅਦ ਅਸੀਂ ਪਾਣੀਆਂ ਦੇ ਮਸਲੇ ਤੇ ਮੋਰਚਾ ਲਾਵਾਂਗੇ ਸਾਡੀ ਮੰਗ ਹੋਈ ਗਈ ਵੀ ਜਿੰਨੇ ਸਮਝੌਤੇ ਹੁਣ ਤੱਕ ਹੋਏ ਨੇ ਕੋਈ ਵੀ ਕੰਟਰੈਕਟ ਹੁੰਦਾ 25 ਸਾਲ ਤੋਂ ਬਾਅਦ ਰਿਵਿਊ ਕੀਤਾ ਜਾ ਸਕਦਾ ਹੈ ਸੰਵਿਧਾਨ ਕਹਿੰਦਾ ਸਾਡੀ ਸਰਕਾਰ ਸਾਰੇ ਸਮਝੌਤੇ ਰੱਦ ਕਰਕੇ ਉਹਨਾਂ ਨੂੰ ਰਿਵਿਊ ਕਰਨ ਦੀ ਮਨੁੱਖ ਮੰਗ ਕਰੇ ਤੇ ਫਿਰ ਜਿਹੜਾ ਸਾਡੇ ਕੋਲ ਪਾਣੀ ਵਾਧੂ ਹੋਏਗਾ ਅਸੀਂ ਦੇਾਂਗੇ ਜਿਹਦਾ ਜਿੰਨਾ ਬਣਦਾ ਦੇਾਂਗੇ ਰਾਜਸਥਾਨ ਨੂੰ ਅੰਗਰੇਜ਼ ਨੇ ਪਾਣੀ ਮੁੱਲ ਦਿੱਤਾ ਸੀ ਅੱਜ ਕੋ ਸਰ ਅੱਜ ਕੱਲੋ 55% ਪਾਣੀ ਕੱਲਾ ਰਾਜਸਥਾਨ ਲੈ ਕੇ ਜਾ ਰਿਹਾ ਹੈ ਕਈ ਲੱਖ ਕਰੋੜ ਰੁਪਏ ਦਾ ਪਾਣੀ ਮੁਫਤ ਲੈ ਗਿਆ ਤੇ ਕੋਈ ਪੁੱਛਣ ਵਾਲਾ ਨਹੀਂ ਤੋਂ ਇਹ ਹੁਣ ਕਰ ਬਹੁਤੀ ਧੀਰ ਨਹੀਂ ਚੱਲਣੀ ਪੰਜਾਬ ਦੀ ਆਪਣੀ ਸਰਵਾਈਵਲ ਦਾ ਸਵਾਲ ਹੈ ਜੇ ਪੰਜਾਬ ਨੇ ਬਚਣਾ ਤਾਂ ਪਾਣੀ ਬਚਾਉਣ ਵਾਸਤੇ ਸਾਨੂੰ ਰਲ ਕੇ ਸਾਰਿਆਂ ਨੂੰ ਲੜਾਈ ਲੜਨੀ ਪੈਗੀ ਅਸੀਂ ਕਿਸੇ ਦਾ ਹੱਕ ਨਹੀਂ ਖੋਹਦੇ ਇੱਕ ਤਾਂ ਇਹ ਇਹ ਗੱਲ ਹੈ ਦੂਸਰੀ ਗੱਲ ਹੈ ਇਹ ਬੜਾ ਇੰਪੋਰਟੈਂਟ ਈਸ਼ੂ ਹੈ ਵੀ ਇਹਨੂੰ ਬਾਰੀਕੀ ਨਾਲ ਸਮਝੋ ਅੱਜ ਭਾਰਤ ਸਰਕਾਰ ਨੇ ਕੰਨੇ ਦੀ ਕੀਮਤ ਦਾ ਐਲਾਨ ਕੀਤਾ ਹੈ ਇਹਦੇ ਦੋ ਪੱਧਰ ਹੁੰਦੇ ਨੇ ਇੱਕ ਸੈਂਟਰਲ ਗਵਰਨਮੈਂਟ ਦੇ ਉਹ ਐਫ ਆਰ ਪੀ ਤੈਅ ਕਰਦੇ ਨੇ ਉਹਦੇ ਬਾਅਦ ਸਟੇਟਾਂ ਨੇ ਸਟੇਟਾਂ ਦੇ ਖਰਚੇ ਹਰੇਕ ਦੇ ਡਿਫਰ ਕਰਦੇ ਨੇ ਇੱਕ ਦੂਜੀ ਸਟੇਟ ਨਾਲੋਂ ਸਟੇਟਾਂ ਨੇ ਐਸ ਏ ਪੀ ਤੈਅ ਕਰਨੀ ਹੁੰਦੀ ਹੈ ਉਹ ਫਿਰ ਕਿਸਾਨਾਂ ਨੂੰ ਮਿਲਦੀ ਹੈ ਬਰ ਜਿੰਨੀ ਐਫ ਆਰ ਪੀ ਭਾਰਤ ਸਰਕਾਰ ਤੈਅ ਕਰਦੀ ਹੈ ਨੈਸ਼ਨਲ ਲੈਵਲ ਤੇ ਕੀਮਤ ਤੈਅ ਕਰਦੀ ਹੈ ਉਹ ਤੋਂ ਉੱਤੇ ਫਿਰ ਐਸ ਐਫ ਪੀ ਤੈਅ ਹੁੰਦੀ ਹੈ ਅਜ ਭਾਰਤ ਸਰਕਾਰ ਨੇ ਕਿਹਾ ਵੀ ਅਸੀਂ 15 ਰੁਪਏ ਰੇਟ ਵਧਾਤਾ ਗੰਨੇ ਦਾ 355 ਰੁਪਏ ਕਰਤਾ ਜਿਹੜਾ ਪਿਛਲੇ ਸਾਲ 340 ਰੁਪਏ ਸੀ ਨਾਲ ਜਿਹੜੀਆਂ ਸ਼ਰਤਾਂ ਲਾਤੀਆਂ ਉਹਨਾਂ ਨੂੰ ਜੇ ਧਿਆਨ ਨਾਲ ਪੜੋ ਤਾਂ ਅਸਲੀਅਤ ਇਹ ਹੈ ਵੀ ਉਹਨਾਂ ਨੇ ਰੇਟ ਘਟਾਤਾ ਉਹਨਾਂ ਨੇ ਅੱਗੇ ਸਾਡਾ ਹਮੇਸ਼ਾ ਗੰਨੇ ਦਾ ਰੇਟ 8.5% ਰਿਕਵਰੀ ਤੇ ਹੁੰਦਾ ਸੀ 1 ਕੁਇੰਟਲ ਗੰਨੇ ਚੋਂ 8.5 ਕੁਇੰਟਲ ਚੀਨੀ ਇਹਦੇ ਤੇ ਰੇਟ ਤੈਅ ਹੁੰਦਾ ਸੀ ਔਰ ਜੇ ਨਾਲ 슈ਗਰ ਕੈਨ ਐਕਟ ਚ ਬੜਾ ਸਾਫ਼ ਲਿਖਿਆ ਸੀ ਇਹਦੇ ਤੇ ਕਈ ਵਾਰੀ ਲੈ ਚੁੱਕੇ ਆ ਪੈਸੇ ਜਦੋਂ ਕ੍ਰਸ਼ਿੰਗ ਸੀਜ਼ਨ ਆਉਂਦਾ ਹੈ ਜੇ 8.5% ਤੋਂ ਰਿਕਵਰੀ ਵੱਧ ਹੋਵੇ ਐਕਟ ਕਹਿੰਦਾ ਜੇ ਜਿੰਨੀ ਵੱਧ ਜਿੰਨੀ ਬਣੀ ਉਹਦੀ ਐਡੀਸ਼ਨਲ ਗੇਨ ਪ੍ਰਾਈਸ ਕਿਸਾਨ ਨੂੰ ਦੇਣੀ ਪੈਂਦੀ ਹੈ ਅਸੀਂ ਦੋ ਤਿੰਨ ਵਾਰੀ ਲਈ ਹੈ ਹੁਣ ਇੱਕ ਨਵੀਂ ਧੱਕੀ ਸ਼ੁਰੂ ਹੋ ਗਈ 슈ਗਰ ਮਿਲਾਂ ਵਾਲੇ ਜਿਹੜਾ ਰਿਕਵਰੀ ਦਾ ਚਾਰਟ ਤਿਆਰ ਕਰਦੇ ਨੇ ਉਹਦੇ ਵਿੱਚ ਧੱਕੀ ਕਰਦੇ ਨੇ 2 ਨੰਬਰ 'ਚ ਬਹੁਤੀ 슈ਗਰ ਬਣਾਉਂਦੇ ਨੇ ਕਾਗਜ਼ਾ ਸ਼ੋਅ ਕਰਦੇ ਹੀ ਨਹੀਂ ਪੰਜਾਬ ਦੀ ਰਿਕਵਰੀ 9.5 ਤੋਂ ਵੱਧਦੀ ਜਿਹੜੀ ਕਿਸੇ ਵੇਲੇ 12% ਤੱਕ ਰਹੀ ਗੰਨਾ ਹੋਈ ਹੈ ਧਰਤੀ ਹੋਈ ਹੈ ਪਰ ਰਿਕਵਰੀ ਕਿਉਂਕਿ ਕਾਗਜ਼ਾਂ 'ਚ ਜਿੰਨੀ ਦਿਖਾਉਣੀ ਹੈ ਕਿਸੇ ਦੀ 9.5 ਕਿਸੇ ਦੀ 9 ਮੈਕਸਿਮਮ 9.5 ਇਹਨਾਂ ਨੂੰ ਭਰੇ ਮਾਨਸਾ ਨੇ ਦਿੱਲੀ ਵਾਲਿਆਂ ਨੇ ਹੁਣ ਐ ਕਿ ਇਹ ਕਰਤਾ ਵੀ 1.5% ਰਿਕਵਰੀ ਤੇ ਕਰਤਾ 8.5 ਦੀ بجائے ਇਹ ਪਾਸ 1.5% ਰਿਕਵਰੀ ਦਾ ਹੈ ਨਾਲ ਇੱਕ ਹੋਰ ਕਲੌਜ਼ ਐਡ ਕਰਤੀ ਵੀ ਜਿਹੜੀ 1.5 ਤੋਂ ਘੱਟ ਬਣੇਗੀ ਜੀਨੀ ਰਿਕਵਰੀ ਘੱਟ ਹੋਏਗੀ 0.1% ਘਟੇਗੀ ਤਾਂ ₹3.46 ਕੰਨੇ ਦਾ ਰੇਟ ਘੱਟ ਹੋਏਗਾ ਔਰ ਇਹਨੂੰ ਜੇ 9.5 ਤੋਂ ਹੇਟਾ ਘੱਟ ਨਹੀਂ ਲੱਗੇਗਾ ਜੇ 9.5 ਤੋਂ ਹੇਟਾ ਜਾਂ 9.5 ਕਿਸੇ ਦੀ ਰਿਕਵਰੀ ਹੋਏਗੀ ਉਦੋਂ ਕਿਸਾਨਾਂ ਨੂੰ 329 ਰੁਪਏ 5 ਪੈਸੇ ਮਿਲਣਗੇ ਜਿਹੜੇ ਸਾਨੂੰ 340 ਪਿਛਲੇ ਸਾਲ ਮਿਲਦੇ ਸੀ ਇਹਨਾਂ ਨੇ ਜਿਹੜੇ ਨਵਾਂ ਕਹਿੰਦੇ ਨੇ ਸੀ ਬਾ ਵਧਾਤਾ ਅਸਲ ਵਿੱਚ ਪੰਜਾਬ ਦੀ ਰਿਕਵਰੀ 9.5 ਤੋਂ ਉੱਤੇ ਹੈ ਹੀ ਨਹੀਂ ਪੰਜਾਬ ਚ 329 ਰੁਪਏ ਬਾ ਮਿਲੇਗਾ ਤੋਂ ਇਹ ਬੜਾ ਵੱਡਾ ਫਰਾਡ ਭਾਰਤ ਸਰਕਾਰ ਨੇ ਕੀਤਾ ਕਿਸਾਨਾਂ ਦੇ ਨਾਲ ਔਰ ਗੁੰਮਰਾਹ ਕਰਨ ਉਹ ਜਿਹੜੀ ਅੰਦਰਲੀ ਗੱਲ ਛੋਟੀ ਜੀ ਗੱਲ ਕਹਤੀ ਵੱਡੀ ਖਬਰ ਲਾਤੀ ਵੀ 355 ਰੁਪਏ ਅਸੀਂ ਵਾ ਕਰਤਾ ਅਸੀਂ 15 ਰੁਪਏ ਵਧਾਤਾ ਜਿਹੜੀ ਨਾਲ ਇਹ ਭਾਤਤੀ ਵੀ ਜੇ ਰਿਕਵਰੀ ਘਟੂ 0.1% ਤੇ 3 ਰੁਪਏ 46 ਪੈਸੇ 5 0.1% ਕੱਟ ਲੱਗੇਗਾ ਉਹਦੇ ਨਾਲ ਸਾਡੀ ਜਿੰਨੀ ਕਨੇ ਦੀ ਰਿਕਵਰੀ ਆ ਮੈਕਸਿਮ ਸਾਢੇ 90 ਉਹਦੇ 329 ਦਾ ਮਤਲਬ ਪਿਛਲੇ ਸਾਲ 340 ਮਿਲਦੀ ਸੀ 329 ਐਸ ਕੀ ਮਿਲਣਗੇ 11 ਰੁਪਏ ਕਟਾ ਦੇ ਦਿੱਤੇ ਬਰ ਉਹਦੇ ਤੱਕ ਹੀ ਸੀ ਤੋ ਇਹ ਦੋ ਇਸ਼ੂਸ ਨੇ ਜਿਹਨਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ ਮੈਂ ਮੇਰੀ ਆਵਾਜ਼ ਤੁਹਾਨੂੰ ਵੀ ਸੁਣ ਲੱਗਦਾ ਹੂੰ ਨਾਲ ਮੈਂ ਬਿਮਾਰ ਮੈਂ ਤਾਂ ਇਹ ਇਸ਼ੂਸ ਐਕਸਪਲੇਨ ਕਰਨੇ ਮੈਨੂੰ ਲੱਗਦਾ ਸੀ ਕੋਈ ਕਿਸੇ ਕੋਲ ਕੋਈ ਕਮੀ ਨਾ ਰਹੇ ਜੇ ਤੁਹਾਡੇ ਤੁਹਾਡੇ ਕੋਲ ਠੀਕ ਜਾਵੇ ਤਾਂ ਮੈਂ ਇਸੇ ਬਿਮਾਰ ਹੋਣ ਦੇ ਬਾਵਜੂਦ ਇਹ ਬਚਾਏ ਹਾਂ ਬਹੁਤ ਬਹੁਤ ਧੰਨਵਾਦ ਹੋ ਕੋਈ ਸਵਾਲ ਕਰਨਾ ਤੁਸ ਜੀ ਰਾਜੀਵਪਾਲਾ ਸੀਐਮ ਉਥੇ ਪਹੁੰਚੇ ਨੇ ਮਾ ਉਹ ਉਸ ਤੋਂ ਤਰੀਕਾ ਜੀਵੀਅਮ ਡੈਮ ਤੇ ਸੀਐਮ ਪਹੁੰਚੇ ਨੇ ਪੰਜਾਬ ਦੇ ਮੁਖਵਰੀ ਦੇ ਦੇਖੋ ਜੀ ਅਸੀਂ ਤਾਂ ਦਿਖਾਂਗੇ ਕਾਰਗੁਜ਼ਾਰੀ ਕੀ ਹੈ ਉੱਤੇ ਢੇੜਾ ਮਾਰ ਕੇ ਜੇ ਇਹ ਹੁਣ ਗੱਲਾਂ ਨਾਲ ਨਹੀਂ ਕੰਮ ਕਰਨਾ ਭਈ ਉਹ ਪਾਣੀ ਬਚਾਉਂਦੇ ਨੇ ਇਹ ਉਹਨਾਂ ਦਾ ਟੈਸਟ ਹੈ ਸਾਡੇ ਕੋਲ ਪਾਣੀ ਹੈ ਹੀ ਨਹੀਂ ਪਾਣੀ ਦੇਣਾ ਕਿੱਥੋਂ ਹੈ ਜਦੋਂ ਪਿਛਲੇ ਸਾਲ ਨਾਲੋਂ ਰੈਜ਼ਰਵਾਇਰਸ ਦੇ ਵਿੱਚ ਪਾਣੀ ਘਟਿਆ ਤੇ ਜਿੱਦਾਂ ਦਾ ਮੌਸਮੇ ਨੀਚੇ ਦੀ ਵਾਲੇ بارش ਹੋਈ ਨਹੀਂ ਤੇ ਫਾਰ ਸਰਕਾਰ ਨੂੰ ਚਾਹੀਦਾ ਹੈ ਜਿਹੜਾ ਜੰਗ-ਜੰਗ ਕਰਦੇ ਨੇ ਜੰਗ ਤਾਂ ਬਾਅਦ ਚ ਪਤਾ ਨਹੀਂ ਲੱਗੂ ਲੋਡ ਪਊ ਕਿ ਨਾ ਉਦਾਂ ਹੀ ਗੱਲ ਘੁੱਟ ਸਕਦੀ ਆ ਸਾਡੀ ਤਾਕਤ ਇੰਨੀ ਐ ਉਹ ਜਿਹੜਾ ਪਾਣੀ ਸਿੰਧ ਨਦੀ ਦਾ ਕਿਸੇ ਤਰ੍ਹਾਂ ਰਾਵੀ ਦਾ ਡਾਇਵਰਟ ਕਰਕੇ ਉਹ ਤਾਂ ਸਾਰਿਆਂ ਨੂੰ ਨਿਹਾਲ ਕਰਦੇ ਨੂੰ ਉਸ ਪਾਣੀ ਨਾਲ ਪੰਜਾਬ ਦਾ ਘੜਾ ਕਿਉਂ ਘੁੱਟਦੇ ਨੇ ਸਵਾਲ ਇਹ ਹੈ ਜਦੋਂ ਤੋਂ ਕੋਈ ਪਿਆਰ ਬਾੜੀ ਨੇ ਆ ਕਰਦਨ ਪਾਣੀ ਨੂੰ ਰੋਪਣ ਦਾ ਕੀ ਪ੍ਰਕਾਰ ਹੈ ਤਾਂ ਕਿ ਰਬੀ ਦਾ ਪਾਣੀ ਰੋਕੇ ਜਾਂ ਜੰਗ ਤੇ ਜੰਗ ਤੇ ਕਰਦੇ ਖਰਚੇ ਤੇ ਡਾਇਵਰਟ ਕਰਦੇ ਇਸ ਸਾਲ ਚ ਬਣਾ ਲੈਣਗੇ ਕੁਝ ਇਹਦਾ ਸਾਡੇ ਪਹਿਲਾ ਚਨਾਬ ਦੇ ਪਾਣੀ ਰੋਪਣ ਦੀ ਗੱਲ ਹੋਈ ਸੀ ਵੀ 2-3 ਸਾਲ ਹੋ ਗਏ ਘੱਟੋ-ਘੱਟ 7-8 ਸਾਲ ਹੋ ਗਏ ਕਿਸੇ ਸਰਕਾਰ ਨੇ ਕਹੇ ਸੀ ਅੱਜ ਤੱਕ ਇੱਕ ਟੁਕੜਾ ਨਹੀਂ ਉਹਦਾ ਜਨਾਬ ਦਾ ਪਾਣੀ ਰੋਕਿਆ ਗਿਆ ਮੰਨੀ ਸੀ ਜਦੋਂ ਸਰਕਾਰਾਂ ਦਾ ਮਨ ਹੋਵੇ ਕੁਝ ਵੀ ਕਰ ਲੈਣੀ ਹੈ ਜਿਹੜਾ ਇੱਕ ਅਭੇਜ ਚੁਟਾਰਾ ਆ ਜਾਂਦੇ ਕੁਝ ਸਮਾਂ ਕਿਉਂ ਨਾ ਉਹਨਾਂ ਦਾ ਅਭਿਆਨ ਹੈ ਕਹਿੰਦੇ ਵੀ ਜੇ ਪੰਜਾਬ ਤੋਂ ਬਾਹਰੇ ਦਾ ਤਾਂ ਸੀ ਜੋ ਦਿੱਲੀ ਵਿਚ ਜਾ ਰਹੀ ਸੀ ਉਹ ਲੋਕ ਮੈਂ ਉਹੀ ਗੱਲ ਕਰ ਰਿਹਾ ਹਾਂ ਵੀ ਪੰਜਾਬ ਦਾ ਗਲ ਘੁੱਟਣ ਲਈ ਕੋਈ ਕੋਈ ਕਸਰ ਨਹੀਂ ਛੱਡਦਾ ਉਹ ਤਾਂ ਕਹਿਣਗੇ ਜੇ ਇਨਸਾਫ ਕਰਨਾ ਤਾਂ ਭਾਰਤ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਪੰਜਾਬ ਵੀ ਇਸ ਦੇਸ਼ ਦਾ ਹਿੱਸਾ ਹੈ ਇਹ ਕੋਈ ਪਾਕਿਸਤਾਨ ਦਾ ਹਿੱਸਾ ਨਹੀਂ ਅਸੀਂ ਕੋਈ ਅਨ ਕਨਸਟੀਚਿਊਸ਼ਨਲ ਗੱਲ ਨਹੀਂ ਕਰਦੇ ਅਸੀਂ ਜੋ ਸੰਵਿਧਾਨ ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਗੱਲ ਕਰਦੇ ਹਾਂ ਜਦੋਂ ਉਹ ਆਪਣਾ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕੇ ਤਾਂ ਉਹ ਉਹਨਾਂ ਨੂੰ ਜਮਨਾਚ ਹੋਰ ਦੇ ਦੇਣ ਹਿੱਸਾ ਸਾਨੂੰ ਕੋਈ ਦਿੱਕਤ ਨਹੀਂ ਪਰ ਅਸੀਂ ਕਿੱਥੇ ਜਾਵਾਂਗੇ ਸਾਡੀ ਸਾਡੀ ਅੱਜ ਮੁਸੀਬਤ ਇਹ ਹੈ ਤੁਸੀਂ ਕਹਿ ਨਹੀਂਓ ਇਮੇਜਨ ਰਿਪੋਰਟ ਰਿਪੋਰਟ ਸਟਡੀ ਹੈਗੀ ਹੈ ਲੇਟੈਸਟ ਆਉਣ ਵਾਲੀ ਹੈ ਬਾਹਰ ਇਕ ਸਟੱਡੀ ਲਰਦੀ ਕੰਪਨੀ ਤੇ ਬਾਬਾ ਫਰੀਦ ਯੂਨੀਵਰਸਿਟੀ ਨੇ ਕੀਤੀ ਹੈ ਉਹ ਕਹਿੰਦੇ ਸੰਨ 2028 ਚ ਪੰਜਾਬ ਤੇ ਹਰ ਘਰ ਚ ਕੈਂਸਰ ਹੋਏਗਾ ਪੰਜਾਬ ਤੇ ਲੋਕਾਂ ਨੂੰ ਕੈਂਸਰ ਨਾਲ ਮਾਰ ਦੇਣਾ ਤੇ ਸਾਡੇ ਕੋਲ ਕੋਈ ਰਸਤਾ ਨਹੀਂ ਸਿਵਾਏ ਇਸ ਦੇ ਕਿ ਸਾਨੂੰ ਘਰਾਂ ਲਈ ਤੇ ਖੇਤਾਂ ਲਈ ਦਾ ਪ੍ਰਬੰਧ ਸਰਕਾਰ ਉਹ ਪਾਣੀ ਕਿੱਥੋਂ ਆਣਾ ਹੈ ਪਾਣੀ ਜੋ ਕੁਦਰਤ ਨੇ ਬਖਸ਼ਿਆ ਉਹ ਹੀ ਹੈ ਔਰ ਜਿਹੜਾ ਸਾਡਾ ਕਨਸਟੀਟਿਊਸ਼ਨਲ ਰਾਈਟ ਹੈ ਸਰ ਅਸੀਂ ਮਾਲਕਾਂ ਪਾਣੀ ਦਾ ਮਾਲਕਾ ਪਿਆਸ ਹੈ ਦੂਸਰੇ ਦਾ ਫਿਕਰ ਕਰੀ ਜੇ